ਹਾਂਜੀ ਖੜੇ ਆਂ ਸਰਹੰਦ ਨਹਿਰ ਦਰਾਹਾ ਦੇ ਕਿਨਾਰੇ ਦੇ ਉੱਪਰ ਜਿੱਥੇ ਕਿ ਅੱਜ ਅ ਪ੍ਰਵਾਸੀਆਂ ਵੱਲੋਂ ਮੂਰਤੀ ਵਿਸਰਜਨ ਦੀ ਪੂਜਾ ਕੀਤੀ ਜਾ ਰਹੀ ਹੈ ਬਹੁਤ ਹੀ ਮਨਪ੍ਰਭਾਗੀ ਘਟਨਾ ਵਾਪਰੀ ਹੈ ਦੇਖ ਸਕਦੇ ਹੋ ਕਿ ਲੋਕ ਬੜੇ ਖੁਸ਼ੀ ਦੇ ਵਿੱਚ ਇਸ ਉਤਸਵ ਦੇ ਵਿੱਚ ਭਾਗ ਲੈ ਰਹੇ ਸਨ ਕਿ ਜੋ ਆਪਣੇ ਦੇਵੀ ਦੇਵਤਾ ਇਸਟ ਨੇ ਉਹਨਾਂ ਦੀਆਂ ਮੂਰਤੀਆਂ ਇਸ ਸਨੇਹ ਦੇ ਵਿੱਚ ਜਲ ਪ੍ਰਵਾਹ ਕਰ ਰਹੇ ਸਨ ਇਸੇ ਸਮੇਂ ਇੱਕ ਬਹੁਤ ਹੀ ਭਿਆਨਕ ਹਾਦਸਾ ਵਾਪਰਿਆ ਇਸ ਵਿੱਚ ਦੋ ਪ੍ਰਵਾਸੀ ਅਚਾਨਕ ਡੁੱਬਣਾ ਸ਼ੁਰੂ ਹੋ ਜਾਂਦੇ ਨੇ ਦੇਖ ਸਕਦੇ ਹਾਂ ਕਿ ਲੋਕ ਬਿਲਕੁਲ ਇਸ ਵਿੱਚ ਨਹਾ ਰਹੇ ਨੇ ਮੂਰਤੀ ਬਸਾਜਨ ਕਰ ਰਹੇ ਨੇ ਇਸੇ ਰੰ ਦੇਖ ਸਕਦੇ ਹਾਂ ਕਿ ਇੱਕ ਵਿਅਕਤੀ ਅਚਾਨਕ ਡੁੱਬਣਾ ਸ਼ੁਰੂ ਹੋ ਜਾਂਦਾ ਹੈ ਹੱਥਾਂ ਨਾਲ ਇਸ਼ਾਰੇ ਕਰ ਰਿਹਾ ਬਚਾਉਣ ਦੇ ਕਿਸੇ ਨੂੰ ਕੋਈ ਸਮਝ ਨਹੀਂ ਲੱਗਦਾ ਹੈ ਕਿ ਇਹ ਵਿਅਕਤੀ ਡੁੱਬ ਰਿਹਾ ਹੈ ਦੇਖ ਸਕਦੇ ਹਾਂ ਕਿ ਇਹ ਵਿਅਕਤੀ ਡੁੱਬ ਰਿਹਾ ਹੈ ਜਦੋਂ ਤੱਕ ਪਤਾ ਲੱਗਿਆ ਕਿ ਵਿਅਕਤੀ ਡੁੱਬ ਰਿਹਾ ਹੈ ਦੁਬਾਰਾ ਇਹ ਵਿਅਕਤੀ ਫੇਰ ਵਾਪਸ ਆਉਂਦਾ ਹੈ ਤੇ ਫੇਰ ਆ ਕੇ ਮਦਦ ਦੀ ਗਹਾਰ ਲਾਉਂਦਾ ਹੈ ਤੇ ਜੋ ਕੋਲ ਕੜੇ ਸਾਚੀ ਨੇ ਆ ਜਾਓ ਆ ਜਾਓ ਹੁੰਦਾ ਨੂੰ ਇਸ ਵਾਰ ਇਹ ਪਤਾ ਲੱਗ ਜਾਂਦਾ ਕਿ ਇਹ ਵਿਅਕਤੀ ਡੁੱਬ ਰਿਹਾ ਹੈ ਦੇਖ ਸਕਦੇ ਹਾਂ ਕਿ ਇਹ ਵਿਅਕਤੀ ਕਰਕੇ ਕਿਨਾਰੇ ਆਉਣ ਦੀ ਕੋਸ਼ਿਸ਼ ਕਰ ਰਿਹਾ ਹੈ ਦੱਸ ਦਈਏ ਕਿ ਕੁਝ ਦਿਨ ਪਹਿਲਾਂ ਹੀ ਇਸ ਨਹਿਰ ਦੀਆਂ ਸਾਈਡਾਂ ਪੱਕੀਆਂ ਕਰ ਦਿੱਤੀਆਂ ਗਈਆਂ ਪਹਿਲਾਂ ਇਸ ਨਹਿਰ ਦੀਆਂ ਸਾਈਡਾਂ ਕੱਚੀਆਂ ਸਨ ਲੋਕ ਜੋ ਸਾਈਡਾਂ ਤੇ ਜੋ ਘਾਹ ਸੀ ਜਾਂ ਹੋਰ ਮਿੱਟੀ ਵਗੈਰਾ ਹੁੰਦੀ ਸੀ ਉਸ ਨੂੰ ਪਕੜ ਕੇ ਬਾਹਰ ਆ ਜਾਂਦੇ ਸਨ ਇਸੇ ਦੌਰਾਨ ਇੱਕ ਵਿਅਕਤੀ ਹੋਰ ਹੈ ਜੋ ਪਿੱਛੇ ਇਸ ਦੇ ਹੋ ਡੁੱਬ ਚੁੱਕਿਆ ਤੇ ਉਸ ਇਹ ਦੇਖ ਸਕਦੇ ਹਾਂ ਕਿ ਉਹ ਵਿਅਕਤੀ ਹੈ ਕਿਸੇ ਨੇ ਵੀ ਇਸ ਨੂੰ ਨੋਟਿਸ ਨਹੀਂ ਕੀਤਾ ਤੇ ਇਹ ਵਿਅਕਤੀ ਡੁੱਬ ਚੁੱਕਿਆ ਜਦੋਂ ਤੱਕ ਇਸ ਦੇ ਸਾਥੀਆਂ ਨੂੰ ਪਤਾ ਲੱਗਦਾ ਹੈ ਉਦੋਂ ਤੱਕ ਇਹ ਵਿਅਕਤੀ ਪੂਰਨ ਰੂਪ ਵਿੱਚ ਡੁੱਬ ਚੁੱਕਾ ਹੁੰਦਾ ਹੈ ਬੜੀ ਹੀ ਹਮੰਦ ਭਾਗੀ ਘਟਨਾ ਵਾਪਰੀ ਹੈ ਜੋ ਇਹ ਵਿਅਕਤੀ ਹੈ ਇਸ ਵਿਅਕਤੀ ਨੂੰ ਬਚਾਉਣ ਦੇ ਲਈ ਕੋਸ਼ਿਸ਼ ਕੀਤੀ ਜਾ ਰਹੀ ਹੈ ਜੋ ਉੱਥੋਂ ਰੱਸੀਆਂ ਵਗੈਰਾ ਜੋ ਚੁੰਨੀਆਂ ਨੇ ਉਹ ਬਨ ਕੇ ਛੁਪੀਆਂ ਜਾ ਰਹੀਆਂ ਨੇ ਕੁਝ ਵਿਅਕਤੀ ਇਸ ਨੂੰ ਬਚਾਉਣ ਲਈ ਨਹਿਰ ਵਿੱਚ ਜੰਪ ਕਰ ਗਏ ਨੇ ਪਰੰਤੂ ਜੋ ਦੂਸਰਾ ਵਿਅਕਤੀ ਹੈ ਉਸ ਵੱਲ ਕਿਸੇ ਦਾ ਧਿਆਨ ਨਹੀਂ ਗਿਆ ਜਦੋਂ ਤੱਕ ਧਿਆਨ ਗਿਆ ਉਹ ਵਿਅਕਤੀ ਬਿਲਕੁਲ ਡੁੱਬ ਚੁੱਕਿਆ ਸੀ ਦੇਖ ਸਕਦੇ ਹੋ ਕਿ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ ਅਜੇ ਕੁਝ ਦਿਨ ਪਹਿਲਾਂ ਹੀ ਇਸ ਨਹਿਰ ਨੂੰ ਦੁਆਰਾ ਖੋਲਿਆ ਗਿਆ ਇਸ ਦੀਆਂ ਸਾਈਡਾਂ ਪੱਕੀਆਂ ਕੀਤੀਆਂ ਗਈਆਂ ਨੇ ਇਸ ਨਹਿਰ ਨੂੰ ਚੌੜਾ ਕੀਤਾ ਗਿਆ ਦੇਖ ਸਕਦੇ ਹੋ ਕਿ ਕਿੰਨੀ ਮੰਦਭਾਗੀ ਘਟਨਾ ਵਾਪਰੀ ਹੈ ਇੱਕ ਵਿਅਕਤੀ ਜਿਸ ਦਾ ਨਾਮ ਸੁਧੀਰ ਜੋ ਗਵਿੰਦ ਮੰਡੀ ਗਵਿੰਦਗੜ ਦਾ ਵਾਸੀ ਦੱਸਿਆ ਜਾ ਰਿਹਾ ਹੈ ਇਸ ਵਿੱਚ ਡੁੱਬ ਚੁੱਕਿਆ ਹੈ ਉਤੇ ਸਾਥੀ ਉਸ ਨੂੰ ਲੱਭਣ ਦੀ ਕੋਸ਼ਿਸ਼ ਕਰ ਰਹੇ ਨੇ ਪਰੰਤੂ ਉਹ ਵਿਅਕਤੀ ਡੁੱਬ ਚੁੱਕਿਆ ਸਾਡੀਆਂ ਅੱਖਾਂ ਦੇ ਸਾਹਮਣੇ ਬਿਲਕੁਲ ਡੁੱਬ ਚੁੱਕਿਆ ਤੇ ਦੂਸਰੇ ਵਿਅਕਤੀ ਨੂੰ ਉਸਦੇ ਸਾਥੀਆਂ ਵੱਲੋਂ ਬਚਾ ਲਿਆ ਗਿਆ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ ਹੁਣ ਇੱਥੇ ਸਵਾਲ ਇਹ ਉੱਠਦਾ ਹੈ ਜਦੋਂ ਇਸ ਤਰ੍ਹਾਂ ਦੇ ਪ੍ਰੋਗਰਾਮ ਕੀਤੇ ਜਾਂਦੇ ਨੇ ਉਸ ਸਮੇਂ ਪ੍ਰਸ਼ਾਸਨ ਇਸ ਦਾ ਪੂਰਤ ਪ੍ਰਬੰਧ ਕਿਉਂ ਨਹੀਂ ਕਰਦਾ ਕੀ ਨਾਮ ਹੈ ਜੀ ਉਸ ਦਾ ਮੰਡੇ ਦਾ ਸੁਦੀਰ ਜੀ ਸੁਦੀਰ ਹੈ ਜੀ ਸੁਦੀਰ ਸੁਦੀਰ ਕਹਾ ਕਰਨੇ ਵਾਲਾ ਹੈ ਹਾਂ ਜੀ ਕਹਾ ਕਰਨੇ ਵਾਲਾ ਹੈ ਆਜੀ ਗਵਿੰਦੇਰ ਜੀ ਰੰਨੇ ਜੀ ਅੱਛਾ ਜੀ ਕਿੰਨੇ ਬੰਦੇ ਆਏ ਤੁਸੀਂ ਇੱਥੇ ਅੱਜ 5-6 ਬੰਦੇ ਸੀਗੇ ਜੀ 5-6 ਬੰਦੇ ਆਏ ਸੀਗੇ ਜੀ ਜੀ ਬਣਾ ਦਿਓ ਜੀ ਹਾਂ ਜੀ ਕਰਾ ਦਿਓ ਜੀ ਹਾਂ ਆ ਰਹੇ ਆ ਜੀ ਆ ਰਹੇ ਆ ਹੋਰ ਆ ਰਹੇ ਆ ਰਹੇ ਆ